ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਇੱਕ ਅੰਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੂ ਸੁਖ ਰੂਪਿਆ ਜਾਂ ਸੁਖਤਾ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਨ ਕਰੀ ਨਾ ਹੋਈ ਬਲਹਾਰੀ ਕੁੰਤ ਤਵਸਿਆ ਤੇਰਾ ਅੰਤ ਨ ਜਾਈ ਲਖਿਆ ਰਹਾਉ ਜਾਤ ਮਹਿ ਜੋਤ ਜੋਤ ਮਹਿ ਜਾਤਾ ਕਲ ਕਲਾ ਵਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਰ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੁ ਨਾਨਕ ਕਰਤੇ ਗਿਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਿਆ ਸੋ ਦਾ ਰਾਗ ਆਸਾ ਮਹਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋ ਦਰਤੀ ਰਾ ਕੀ ਹਾ ਸੋ ਘਰ ਕੀ ਹਾ ਜਦ ਬਹ ਸਰਬ ਸੰਵਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕੀਤੇ ਤੇਰੇ ਵਾਵਨ ਹਾਰੇ ਕੀਤੇ ਤੇਰੇ ਰਾਗ ਪਰਿ ਸੋ ਕਹੀਆ ਹੈ ਕੀਤੇ ਤੇਰੇ ਗਾਵਨ ਹਾਰੇ ਗਾਵਨ ਤੁਧ ਨ ਪਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਣ ਤੁਧ ਨੂੰ ਜਤ ਗੁਗਤ ਲਿਖ ਜਾਣਣ ਲਿਖ ਜਿਗ ਧਰਮ ਵਿਚਾਰੇ ਗਾਵਣ ਤੁਧ ਨੂੰ ਹੀ ਸਰਬ੍ਰਮਹਾਂ ਦੀਵੀ ਸੋਹਣ ਤੇਰੇ ਸਦਾ ਸੁਹਾਾਰੇ ਗਾਵਣ ਤੁਧ ਨੂੰ ਇੰਦਰਿੰਦਰਾ ਸੰਗ ਬੈਠੇ ਦੇਵਤਾ ਦਰ ਨਾਲੇ ਗਾਵਣ ਤੁਧ ਨੂੰ ਸਤਿ ਸਮਾਦੀ ਅੰਦਰ ਗਾਵਣ ਤੁਧ ਨੂੰ ਸਾਧ ਵਿਚਾਰੇ ਗਾਵਣ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਣ ਤੁਧ ਨੂੰ ਵੀਰ ਕਰਾਰੇ ਗਾਵਣ ਤੁੰ ਤੂੰ ਕੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵਣ ਤੁੰ ਤੂੰ ਮੋਹਨੀਆ ਮਨ ਮੋਹਨ ਸੁਰਗ ਮਚ ਪਿਆਲੇ ਗਾਵਣ ਤੁੰ ਤੂੰ ਰਤਨੁ ਪਾਇ ਤੇਰੀ ਅਠ ਸਠ ਤੀਰਤ ਨਾਲੇ ਗਾਵਣ ਤੁੰ ਤੂੰ ਜੋਤ ਮਹਾ ਬਲ ਸੂਰਾ ਗਾਵਣ ਤੂੰ ਨੋ ਖਾਣੀ ਚਾਰੀ ਗਾਵਣ ਤੂੰ ਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੀ ਸੀ ਤੂੰ ਨੋ ਗਾਵਣ ਜੋ ਤੁਧ ਭਾਵਨ ਹੈ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧ ਨੋ ਗਾਵਣ ਸੀ ਮੈਂ ਚਿਤਨਾਵਨ ਨਾਨਕਿਆ ਵਿਚਾਰੀ ਸੂਹੀ ਸੂਹੀ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਹੀ ਆਪੀ ਹੋ ਸਿਜਾ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨੂੰ ਪਾਈ ਕਰ ਕਰ ਦੇਖਾ ਕੀਤਾ ਆਪਣਾ ਜੋ ਤੁਸ ਦੀ ਵਡਿਆਈ ਜੋ ਤੁਸ ਭਾਵੈ ਸੋਈ ਕਰਸੀ ਫਿਰ ਹੁਕਮਨਾ ਕਰਨਾ ਜਾਈ ਸੋ ਪਾਤ ਸਾਹੁ ਸਾਹਾ ਪਤ ਸਾਹਿਬ ਨਾਨਕ ਰਹਿ ਨਿਰਜ਼ਾਈ ਆਸਾ ਮਹਲਾ ਪਹਿਲਾ ਸੁਣ ਵਡਾ ਆਖੇ ਸਭ ਕੋ ਏਕ ਏਕ ਵਡਾ ਨੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਨੇ ਵਾਲੇ ਤੇਰੇ ਰਹੀ ਸੁਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨਾ ਜਾਣੇ ਤੇਰਾ ਕੀਤਾ ਕੀ ਵਡਚੀਰਾ ਰਹਾ ਸਭ ਸੁਰਤੀ ਮਿਲ ਸੁਰਤ ਕੰਬਾਈ ਸਭ ਕੀਮਤ ਮਿਲ ਘੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਭ ਸਾਤ ਸਭ ਤਾਪ ਸਭ ਚੰਗਿਆਈਆਂ ਸਿੱਧਾ ਬੁਰਖਾਂ ਕੀਆਂ ਵਡਿਆਈਆਂ ਤੁਧ ਵਿੰਸਿੱਧੀ ਕਿਨੇ ਨਾ ਪਾਈਆ ਕਰਮ ਮਿਲ ਨਾਹੀ ਠਾਕ ਰਹਾਈਆ ਆਖਣ ਵਾਲਾ ਕਿਆ ਵਿਚਾਰਾ ਸਫਤੀ ਭਰੇ ਤੇਰੇ ਢੰਡਾਰਾ ਜਿਸ ਤੂੰ ਦੇਹ ਤਿਸੇ ਕਿਆ ਚਾਰਾ ਨਾਨਕ ਸਤਿ ਸਵਾਰਨ ਹਾਰਾ ਆਸਾ ਮਹਲਾ ਪਹਿਲਾ ਆਪਖਾਂ ਜੀਵਾਂ ਬਿਸਰੈ ਮਰ ਜਾਉ ਆਖਣ ਔਖਾ ਸਾਚਾ ਲਾਉ ਸਾਚੀ ਨਾਮ ਕੀ ਲਾਗੇ ਭੂਖ ਉਤਪੂਖ ਖਾਏ ਚਲੀ ਹੈ ਦੁਖ ਸੋ ਕਿਉਂ ਵਿਸਰਾ ਮੇਰੀ ਮਾਈ ਸਾਚਾ ਸਾਹਿਬ ਸਾਚਾ ਨਾਹੀ ਰਹਾ ਸਾਚੇ ਨਾਮ ਕੀ ਤਿਲ ਵਿੜਾਈ ਆਖ ਥਕੈ ਕੀਮਤ ਨਹੀਂ ਪਾਈ ਜੇ ਸਭ ਮਿਲਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰ ਨਾ ਹੋਵੇ ਸੂਗ ਦਿੰਦਾਰ ਹੀ ਨਾ ਚੁਕਾ ਭੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੀਵੜ ਆਪ ਤੇ ਬੜ ਤੇਰੀ ਦਾਤ ਜਿੰਨ ਦਿਨ ਕਰ ਕਾਇ ਕੀਤੀ ਰਾਤ ਖਸਮ ਵਿਸਾਰਹਿ ਤੇ ਕਮ ਜਾਤ ਨਾਨਕ ਨਾਮੈ ਬਾਸਨਾਤ ਰਾਗ ਗੂਜਰੀ ਮਹਲਾ 4 ਹਰ ਕੀ ਜਨ ਸਤਿਗੁਰ ਸਤਪੁਰਖ ਆ ਬਿਨੋ ਕਰਉ ਗੁਰਪਾਸ ਹਮ ਕੀਰੇ ਕਿਰਮ ਸਤਗੁਰ ਸਰਨ ਆਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿਰਾਸ ਰਹਾਓ अर्जਨ ਕੇ ਵਡਭਾਗ ਵਟੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲਿਆ ਤ੍ਰਿਪਤਾਸਾ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਾਰ ਹਰ ਹਰ ਅਸ ਨਾਮ ਨਾ ਪਾਇਆ ਤੀ ਭਾਗ ਹੀਣ ਜੰਪਾਸ ਜੋ ਸਤਿਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਨ ਹਰ ਜਨ ਸਤਿਗੁਰ ਸੰਗਤ ਪਾਈ ਤੈਨ ਧੁਰ ਮੁਸਤਕ ਲਿਖਿਆ ਲਖਾਸ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੂਜਰੀ ਮਹੱਲਾ 5 ਕਾਹਿਰੇ ਮਨ ਚਿਤ ਵਹ ਉਦਮ ਜਾ ਆਹਰ ਹਰ ਜੀਉ ਪਰਿਆ ਸਹਿਲ ਪਥਰ ਮਹਿ ਜਨ ਤੂ ਪਾਏ ਤਾਂਕਾਰ ਜਿਕ ਅਗਿਆ ਕਰ ਧਰਿਆ ਮੇਰੇ ਮਾਧੂ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਖੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸੁਧ ਬਣੀ ਤਾ ਗੋਈ ਨਾ ਕਿਸ ਕੀ ਤਰਿਆ ਸਿਰ ਸਿਰ ਜਿਸ ਸੰਬਾਹੀ ਠਾਕੂਰ ਕਾਹੀ ਮਨ ਭਉ ਕਰਿਆ ਗੂਡੇ ਉਡਾਵਸ ਕੋ ਸਾਥ ਸਪਾਛ ਬਚਰੇ ਛਰਿਆ ਤਿਨ ਕਵਨ ਕਲਾਵ ਕਵਨ ਜੁਗਾਵ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੂਰ ਕਰ ਤਲ ਧਰਿਆ ਜਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾਮ ਪਾਰਾ ਕਰਿਆ ਰਾਗ ਅਸਮਹਲਾ ਚੌਥਾ ਸੂਪੁਰਖੇ ਕੋ ਅੰਕਾਰ ਸਤਗੁਰ ਪ੍ਰਸਾਦ ਸੂਪੁਰਖ ਨਿਰੰਜਨ ਹਾਰ ਪੁਰਖ ਨਿਰੰਜਨ ਹਰ ਅਗਮ ਅਗਮ ਪਾਰ ਸਭ ਧਿਆਵੈ ਸਭ ਧਿਆਵੈ ਤੁਧ ਜੀ ਹਾਰ ਸੱਚੇ ਸਿਰ ਦਿਨ ਹਾਰਾ ਸਭ ਜੀ ਤੁਮਹਾਰੀ ਜੀ ਤੁੰ ਜੀ ਆਕਾ ਦਾ ਤਾਰਾ ਹਰ ਧਿਆਵੋ ਸੰਤੋਹ ਜੀ ਸਭ ਦੁਖ ਵਿਸਾਰਨ ਹਾਰਾ ਹਰਿਆ ਪੀਠਾਕੁਰ ਹਰਿਆ ਪੀ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਰੰਤਰ ਜੀ ਹਾਰ ਏਕੋ ਪ੍ਰਗ ਸਮਾਣਾ ਇਕ ਦਾ ਤੀਕ ਪੇਖਾਰੀ ਜੀ ਸਾਬ ਤੇਰੇ ਚੋਜ ਵਿਡਾਣਾ ਮੂ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨਿਆ ਵਰਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੀ ਕਿਆ ਗੁਣ ਆਖਿ ਮੁਖਾਣਾ ਜੋ ਸਿਵਹ ਜੋ ਸਿਵ ਤੁਦਜੀ ਜਨ ਨਾਨਕ ਤਿਨ ਕੁਰਬਾਨਾ ਹਰ ਧਿਆਵੈ ਹੈ ਹਰ ਧਿਆਵੈ ਤੁਧ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਵਾ ਜੀ ਤਿਨ ਟੂਟੀ ਜਮ ਕੀ ਫਾਸੀ ਜਿਨ ਨਿਰਭਾਉ ਜਿਨ ਹਰ ਨਿਰਭਾਉ ਧਿਆਵਾ ਜੀ ਤਿਨ ਕਾ ਭਾਉ ਸਭ ਗਵਾਸੀ ਜਿਨ ਸੇ ਵਿਆ ਜਿਨ ਸੇ ਵਿਆ ਮੀਰਾ ਹਰਜੀਤ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰਤ ਆਇਆ ਜੀ ਜਨ ਨਾਨਕ ਤਨ ਬਲਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਾਰ ਅਨੇਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰਹਿ ਹਰ ਪੂਜਾ ਜੀ ਤਪ ਤਾ ਪਹਿ ਜਪਹਿ ਬੇਅੰਤਾ ਤੇਰੀ ਆਨੇਕ ਤੇਰੀ ਆਨੇਕ ਪੜਹਿ ਬਹੁ ਸਿਮਰਤ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵਹਿ ਮੇਰੇ ਹਰਿ ਭਗਵੰਤਾ ਤੂੰ ਆਦ ਪੁਰਖ ਅਪਰੰਪਰ ਕਰਤਾ ਜੀ ਤੁਦ ਜੀਵੜ ਅਵਰਦਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਦ ਆਪੇ ਭਾਵੈ ਸੋਈ ਵਰਤਾ ਜੀ ਤੂੰ ਆਪੇ ਕਰਹਿ ਸੋ ਹੋਈ ਤੁਦ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਦ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭਸ ਕਾ ਧਿਆਨ ਉਈ ਆਸ ਮਹਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸ ਆਈ ਜੋ ਤੂੰ ਪਾਵੇ ਸੋਈ ਥੀ ਸੀ ਜੋ ਤੂੰ ਦੇਹ ਸੋਈ ਹੋਂ ਪਾਈ ਰਹਾਉ ਸਭ ਤੇਰੀ ਤੂੰ ਸਭਨੀ ਧਿਆਇਆ ਜਿਸ ਨੂੰ ਕਿਰਪਾ ਕਰਨ ਹੈ ਤਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੂੰ ਦੀਆਪ ਵਿਛੋੜਿਆ ਬਿਲਾਇਆ ਤੂੰ ਦਰਿਆ ਸਭ ਤੁਝ ਹੀ ਵਾਹੀ ਦੁਜ ਬਿਨ ਦੂਜਾ ਕੋਈ ਨਾਹੀ ਜੀ ਜਾਂ ਸਭ ਤੇਰਾ ਖੀਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣਾਹੀਂ ਸੋਈ ਜਨ ਜਾਣ ਹਰ ਗੁਣ ਸਦਹੀ ਆਖ ਵਖਾਣ ਜਨ ਹਰ ਸਿਵਿਆ ਤਿੰ ਸੁਖ ਪਾਇਆ ਸਹਜ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤਦ ਬਿਨ ਦੂਜਾ ਔਰ ਨਾ ਕੋਇ ਤੂੰ ਕਰ ਕਰ ਵੇਖੈ ਹੈ ਜਾਣਿ ਸੋਇ ਜਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਲਾ ਪਹਿਲਾ ਤਿਤ ਸਰਵੜਾ ਭਈਲੇ ਨਿਵਾਸਾ ਪਾਨੀ ਪਾਵਕ ਤਿਨਹਿ ਕੀਆ ਪੰਕਜੋ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹੰਡੂ ਬਿਐਲੇ ਮਨ ਏਕਨਾ ਚਿਤ ਸਮੂੜ ਬਨਾ ਹਰ ਬਿਸਰਤ ਤੇਰੀ ਗੁਣ ਗਲਿਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਕਦਾ ਜਨਮ ਪਿਆ ਪ੍ਰਣਵਤ ਨਾਨਕ ਦਿਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹਲਾ 5ਾ ਪਈ ਪ੍ਰਾਪਤ ਮਾਨੁਖ ਦੇਹ ਹਰੀਆ ਗੋਬਿੰਦ ਮਿਲਣ ਕੀ ਤੇਰੀ ਬਰੀਆ ਅਵਰ ਕਾਜ ਤੇ ਰਕਤ ਨਾ ਕਾਮ ਮਿਲ ਸਾਧ ਸੰਗਤ ਪਦ ਕੇਵਲ ਨਾਮ ਸਰੰਗ ਜਾਮ ਲਾਗ ਭਵਜਲ ਤਰਨ ਕੈ ਜਨਮ ਵਿਰਥਾ ਜਾ ਤਰੰਗ ਮਾਇਆ ਕੈ ਰਹਾ Jap tap sanjam dharm na kamaya ਸੇਵਾ ਸਾਧਨਾ ਜਾਣਿਆ ਹਰ ਰਾਇਆ ਕਹੁ ਨਾਨਕ ਹਮ ਨੀਚ ਕਰਮ ਸ਼ਰਨ ਪਰੇ ਕੀ ਰਾਖੋ ਸ਼ਰਮਾ ਬਾਤ ਸਾਹਿਦ ਦਸਵੀਂ ਕਬੀਰ ਬਾਤ ਬੇਨਤੀ ਚਉਪਈ ਹਮਰੀ ਕਰੋ ਆਗਰ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭ ਤਮ ਘਾਪੁ ਆਪ ਆਦਮ ਮੋਹ ਬਚਾਓ ਸੁਖੀ ਬਸੈ ਮੂਰਿ ਪਰਵਾਰਾ ਸੇਵਕ ਸਿਖ ਸਭੇ ਕਰਤਾਰਾ ਮੋਰ ਅਛਾ ਨਜ ਕਰਦਾ ਕਰੀਐ ਸਭ ਦਰਨ ਕੋ ਆਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਵਰਦਾਨ ਧਿਆਉ ਜੋ ਬਰ ਚਾਹੂ ਸੋ ਤੁਮਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀ ਹੈ ਚੁੰ ਚੁੰ ਸਤਰ ਹਮਾਰੇ ਮਾਰੀ ਹੈ ਆਪਾਦ ਮੁਝੇ ਉਬਰੀਆ ਵਰਨ ਕਾਲ ਕਾ ਤਰਾਸਨ ਵਰੀਆ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੂ ਕਰਿਓ ਰਖਾ ਰਾਖਿ ਲਿਹੁ ਮਹਾਰਾਖਣ ਹਾਰੇ ਸਾਹਿਬ ਸੰਹ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰਿ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਓ ਮੇਦ ਰਾਜ ਬ੍ਰਹਮਾ ਜੋਥੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਉ ਦੀਵ ਦੇਵ ਤੈਂਤ ਜਤਿਨ ਉਪਜਾਇਉ ਆਦ ਅੰਤਿ ਕੈ ਅਵਤਾਰਾ ਸੂਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ शिव कण को शिव गुण सुख दियो सुतरन को पल मोह बद कीयो काट काट के अंतर की जानत भले बुरे की पीर पहचानत चीटी ते कुचरिया स्थूला सब पर कृपा दृष्ट कर फूला संत दुख पाए ते दुखी सुख पाए साधन के सुखी ਇਕ ਇਕ ਕੀ ਪੀਰ ਪਛਾਨ ਘੜ ਘੜ ਕੇ ਪੜ ਪੜ ਕੀ ਜਾਨ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਦਬ ਦੇਹ અપਾਰਾ ਜਬ ਆ ਕਰਖ ਕਰਤ ਹੋ ਕਬ ਹੂੰ ਤੁਮਗਾ ਮਿਲਤ ਦੇ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਉਤਾਰ ਆਪ ਆਪਣੀ ਬੂਜੋ ਚਾਰਾ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਭੇਦ ਭੇਦੇ ਅਹਿਆਲਮ ਨਰੰਕਾਰ ਨਿਰਭਕਾਰ ਨਿਰਲੰਭ ਆਦ ਅਨਿਲਨਾਦ ਸੰਭ ਤਾ ਕਾ ਮੂੜ ਚਾਰਤ ਪੇਦਾ ਜਾਂ ਕੋ ਭੇਵ ਨਾ ਪਾਪਤ ਪੇਦਾ ਤਾ ਕੋ ਕਰ ਪਾ ਹਨ ਹਨਵਾਨਤ ਮਹਾ ਮੂੜ ਕਛ ਪੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਰੰਕਾਰ ਕਾ ਚੀਨਤ ਨਹਿ ਭੇਵ ਆਪੁ ਆਪਣੀ ਬੁਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਇ 33 ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬ ਸਜਾ ਬ ਤੁਮ ਸੰਸਾਰਾਈ ਕੈ ਰੂਪਨੂਪ ਸਰੂਪਾ ਅਰੰਕ ਭਯੋ ਰਾਵ ਕਹਿ ਪੂਪਾਂਡਜ ਜਿਦ ਸੇ ਤਜ ਕੀਨੇ ਉਤਪਜ ਖਾਨ ਬਹਰ ਰਚਦੀਨੀ ਕਹਉ ਫੂਲ ਰਾਜਾ ਹੋਆ ਬੈਠਾ ਕਮਸਮਟ ਭਯੋ ਸ਼ੰਕਰ ਕੈਠਾ सगरी सृष्टि दिखाय चम्भव आद जुगाद स्वरूप सिव भव अब रक्षा मेरी तुम करो सिखो बार सिख संगरो दुष्ट चितै उठ वात उत्पन्न पाता सकल मलेष करो रण काता जीव अस तुज तब सरनी परे तिनके दुष्ट दुख तिहार मरे पुरुष जन भग पर तिहारी تنکے تم ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨਹ ਆਹੇ ਰੱਛਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਤਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਵਿਦ ਸਿੱਧ ਘਰ ਮੋ ਸਭ ਹੋਈ ਦੁਸ਼ਟ ਸਾਹੁ ਸਵੈ ਸਕੇ ਨਾ ਕੋਈ ਇਕ ਬਾਰ ਜਿਨ ਤੁਮਹਿ ਸੰਵਾਰ ਆਕਾਲ ਪਾਸਤੇ ਤਾਹਿ ਉਬਾਰ ਜਿਨ ਨਰ ਨਾਮ ਤੁਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸਰਨ ਤੇਹਾਰੀ ਆਪ ਹਾਥ ਦੇ ਲੇ ਹੋ ਵਾਰੀ ਰਬਠੌਰ ਮੋ ਹੋ ਸਹਾਈ ਦੁਸ਼ਟ ਦੁਖ ਤੇ ਲੇਹੋ ਬਚਾਈ ਸਵਈਆ ਪਾਏਗਾ ਹੀ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਇਕ ਨਾਮ ਮੰਨਿਓ ਸਿਮਰਤ ਸਾਸਤਰ ਬੀਦ ਸਭੈ ਬਹੁ ਭੀਦ ਕਹ ਹਮ ਇਕ ਨਾ ਜਾਣਿਓ ਸ੍ਰੀ ਅਸ ਪਾਨ ਕਿਰਪਾ ਤੁਮਰੀ ਕਾਰ ਮੈ ਨਾ ਕਹਿਓ ਸਭ ਤੁਹੇ ਬਖਾਨਿਓ ਦੁਹਰਾ ਸਗਲ ਦੁਆਰ ਕੋ ਛਾੜ ਕ ਗਹਿਓ ਤੂ ਹਾਰੋਂ ਦਵਾਰ ਬਾਹੀ ਗਹਿ ਕੀ ਲਾਜ ਅਸ ਬਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਆਨੰਦ ਕੋ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮਰੀ ਮਾਹੀ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿ ਸੇਤੀ ਮਨਵ ਜੀ ਆਵਾਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ ਸ਼ਬਦੋ ਤਾਂਂ ਗਾਉ ਹਰੀ ਕੇ ਰਾਮ ਜਿਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਈ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਸਾਰਨਾ ਅੰਗਿਕਾਰੋ ਕਰੀ ਤੇਰਾ ਕਰ ਸਭ ਸਵਾਰਨਾ ਸਭਨਾ ਗੱਲਾਂ ਸਮਰਾਸ ਸੁਆਮੀ ਸੋਖਿਓ ਮਨ ਮੋ ਵੀਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੂ ਹਰ ਨਾਲੇ ਸਾਚੀ ਸਾਹਿਬ ਕਿਆ ਨਾਹੀ ਕਰ ਤੇਰਾ ਕਰਤਾ ਤੇਰਾ ਸਭ ਕੁਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਫਸਲਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਬਾਜੀ ਸ਼ਬਦ ਕਹੇ ਰੇ ਕਹੇ ਨਾਨਕ ਸੱਚੀ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੂ ਸਾਚਾ ਨਾਮ ਧਰਮੀ ਰਾਜਿਨ ਭੁਖਾ ਸਭ ਗਵਾਹੀਆਂ ਕਰ ਸ਼ਾਨ ਸੁਖ ਮਨਾਈ ਵਸਿਆ ਜਿਨੇ ਛਾ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ ਗੁਰਵਿਟ ਹੋ ਜਿਸ ਦੀਆਂ ਹੈ ਵਡਿਆਈਆਂ ਕਹੇ ਨਾਨਕ ਸੁਣਮੋ ਸੰਤੋ ਸ਼ਬਦ ਤੁਰੋਂ ਪਿਆਰੋ ਸਾਚਾ ਨਾਮ ਮਿਰਾ ਧਾਰੋ ਵਾਜੇ ਪੰਚ ਸ਼ਬਦ ਸਤਕਾਰ ਸਪਾਗੈ ਕਰ ਸਪਾਗੈ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਦੁਰਕਰਨ ਪਾਇਆ ਤੋ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹੇ ਨਾਨਕ ਤੈ ਸੁਖ ਹੋਆ ਤਿਤਕਾਰ ਅਨਹਦ ਵਾਜੀ ਅਨੰਦ ਸੁਣ ਹਉ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਪਾਇ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਤੇ ਪਵਿਤ ਸਤ ਗੁਰ ਰਹਿਆ ਪਰਪੂਰ ਨਵੰਤ ਨਾਨਕ ਗੁਰ ਚਰਨ ਲਾਗੇ ਵਾਜੀ ਅਨਹਦ ਤੂਰੇ ਮੁੰਦਾਵਨੀ ਮਹਲਾ 5 ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਦਾ ਹਾਰੂ ਜੀ ਕੋ ਖਾਵੇ ਜੀ ਕੋ ਪੁੰਚਾ ਜਿਸ ਕਾ ਹੋਇ ਉਧਾਰੋ ਇਹ ਵਸਤ ਤਜਿ ਨਹ ਜਾਈ ਨਿਤ ਨਿਤ ਰੱਖ ਉਰਤਾਰ ਸੰਸਾਰ ਚਰਨ ਲਗ ਤਰੀਆ ਸਬ ਨਾਨਕ ਬ੍ਰਹਮ ਪਸਾਰੂ ਸਲੋਕ ਮਹਲਾ 5 ਤੇਰਾ ਕੀਤਾ ਜਤੋ ਨਾਹੀ ਮੈਨੂੰ ਜੋਗ ਕੀਤਾ ਮੈਨਰੇ ਗੁਣਾਰੇ ਕੋ ਗੁਣ ਨਾਹੀ ਆਪੇ ਤਰਸ ਪਇ ਹੋਈ ਤਰਸ ਪਿਆ ਮਿਹਰਮਤ ਹੋਈ ਸਤ ਗੁਰ ਸਜਣ ਮਿਲੇ ਆ ਨਾਨਕ ਨਾਮ ਮਿਲਾ ਤਾਂ ਜੀਵਾ ਤਨ ਮਨ ਥੀਵ ਹਰੀ ਆ ਤਰਸ ਪਿਆ ਮਿਹਰਮਤ ਹੋਈ ਸਤ ਗੁਰ ਸਜਣ ਮਿਲੇ ਆ ਨਾਨਕ ਨਾਮ ਮਿਲਤਾ ਜੀਵਾ ਤਨ ਮਨ ਥੀਵਾ ਹਰੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹੀ